ਤੁਸੀਂ ਬਿਲਕੁਲ ਸੱਚ ਦੱਸਿਓ ਕਿ ਇਹ ਚੀਜ਼ ਤੁਹਾਡੇ ਨਾਲ ਹੋਈ ਹੈ? ਤੁਹਾਨੂੰ ਇਦਾਂ ਲੱਗਦਾ ਕਿ ਮੇਰੀ ਕਿਸਮਤ ਬਹੁਤ ਹੀ ਜ਼ਿਆਦਾ ਮਾੜੀ ਹੈ ਤੇ ਮੇਰੇ ਨਾਲ ਦੇ ਦੋਸਤਾਂ ਦੀ ਕਿਸਮਤ ਬਹੁਤ ਹੀ ਜ਼ਿਆਦਾ ਚੰਗੀ ਹੈ। ਉਹ ਲੋਕ ਜੋ ਵੀ ਕੰਮ ਕਰਦੇ ਨੇ, ਉਹਨਾਂ ਦਾ ਹਰ ਇੱਕ ਕੰਮ ਸਿਰੇ ਚੜ੍ਹ ਜਾਂਦਾ ਹੈ। ਉਹ ਜਿੱਧਰ ਵੀ ਕੋਈ ਵੀ ਕੰਮ ਲੈ ਕੇ ਜਾਂਦੇ ਨੇ, ਉਹੀ ਕੰਮ ਬਣ ਜਾਂਦਾ ਹੈ। ਤੇ ਮੈਂ ਜੋ ਵੀ ਕੰਮ ਕਰਦਾ, ਉਹਦੇ ਵਿੱਚ ਪਤਾ ਨਹੀਂ ਕੋਈ ਨਾ ਕੋਈ ਰੁਕਾਵਟ ਕਿੱਧਰੋਂ ਆਉਂਦੀ ਹੈ, ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ। ਪਹਿਲਾਂ ਤਾਂ ਉਹ ਕੰਮ ਚੱਲਦਾ ਬਹੁਤ ਹੀ ਵਧੀਆ ਤੇ ਤੁਹਾਨੂੰ ਲੱਗਦਾ ਕਿ ਇਹ ਕੰਮ ਸਿਰੇ ਚੜ੍ਹ ਜਾਏਗਾ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕੋਈ ਨਾ ਕੋਈ ਰੁਕਾਵਟ ਐਂਡ ਦੇ ਵਿੱਚ ਕਿੱਥੋਂ ਆਉਂਦੀ ਹੈ, ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ ਤੇ ਫਿਰ ਮੈਂ ਬਹੁਤ ਪਛਤਾਉਣਾ। ਇਹ ਚੀਜ਼ ਤੁਹਾਡੇ ਨਾਲ ਵੀ ਜ਼ਰੂਰ ਹੋਏਗੀ, ਪਰ ਅੱਜ ਤੋਂ ਬਾਅਦ ਤੁਹਾਨੂੰ ਇਸ ਚੀਜ਼ ਦੀ ਟੈਨਸ਼ਨ ਲੈਣ ਦੀ ਕੋਈ ਵੀ ਲੋੜ ਨਹੀਂ ਹੈਗੀ। ਹੁਣ ਲੋਕ ਤੁਹਾਨੂੰ ਵੇਖ ਕੇ ਕਿਹਾ ਕਰਨਗੇ ਕਿ ਇਹ ਕਿੰਨਾ ਕਿਸਮਤ ਵਾਲਾ ਹੈ, ਇਹਦਾ ਹਰ ਇੱਕ ਕੰਮ ਸਿਰੇ ਚੜ੍ਹਦਾ ਹੈ। ਅੱਜ ਇੱਕ ਅਜਿਹਾ ਤਰੀਕਾ ਤੁਹਾਨੂੰ ਦੱਸੂੰਗਾ, ਤੁਸੀਂ ਪੀਰਾਂ ਫਕੀਰਾਂ ਨੂੰ ਇੱਕ ਅਜਿਹੀ ਚੀਜ਼ ਚੜਾਉਣੀ ਹੈ ਜਿਹਦੇ ਨਾਲ ਤੁਹਾਡੇ ਕੰਮਾਂ ਦੇ ਵਿੱਚ ਆਉਣ ਵਾਲੀ ਹਰ ਇੱਕ ਰੁਕਾਵਟ ਆਪਣੇ ਆਪ ਦੂਰ ਹੋ ਜਾਏਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਰਾਹੁਲ ਨਾਮ ਦਾ ਲੜਕਾ ਰਹਿੰਦਾ ਸੀ। ਉਹ ਬਹੁਤ ਹੀ ਪਰੇਸ਼ਾਨ ਸੀ ਕਿਉਂਕਿ ਉਸ ਨੂੰ ਆਉਣ ਵਾਲੀ ਜ਼ਿੰਦਗੀ ਬਹੁਤ ਹੀ ਮਾੜੀ ਦਿਸ ਰਹੀ ਸੀ, ਕਿਉਂਕਿ ਉਸ ਕੋਲ ਕੋਈ ਵੀ ਕੰਮਕਾਰ ਨਹੀਂ ਸੀ ਤੇ ਘਰ ਦੇ ਉਸ ਦਾ ਵਿਆਹ ਕਰਨਾ ਚਾਹੁੰਦੇ ਸੀ, ਪਰ ਉਹ ਵਿਆਹ ਤੋਂ ਭੱਜ ਰਿਹਾ ਸੀ। ਉਹ ਚਾਹੁੰਦਾ ਸੀ ਕਿ ਪਹਿਲਾਂ ਮੈਂ ਆਪਣੇ ਪੈਰਾਂ ਤੇ ਖੜਾ ਹੋ ਜਾਵਾਂ ਤੇ ਫੇਰ ਵਿਆਹ ਕਰਾਉਂਗਾ, ਪਰ ਲੋਕ ਉਸ ਨੂੰ ਕਹਿੰਦੇ ਸੀ ਕਿ ਤੂੰ ਵਿਆਹ ਕਰਵਾ ਲੈ। ਘਰ ਦੇ ਵੀ ਉਸ ਦਾ ਵਿਆਹ ਜ਼ਬਰਦਸਤੀ ਕਰਨਾ ਚਾਹੁੰਦੇ ਸੀ। ਉਹ ਬਹੁਤ ਪਰੇਸ਼ਾਨ ਰਹਿਣ ਲੱਗਿਆ ਕਿ ਜ਼ਿੰਦਗੀ ਵਿੱਚ ਕੋਈ ਕੰਮ ਨਹੀਂ ਬਣ ਰਿਹਾ, ਰੋਜ਼ਗਾਰ ਕੋਈ ਮਿਲ ਨਹੀਂ ਰਿਹਾ, ਮੈਂ ਕੀ ਕਰਾਂ। ਇੱਕ ਦਿਨ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਕਿ ਸੋਚਦਾ, ਅੱਜ ਤੋਂ ਬਾਅਦ ਮੈਂ ਨਹੀਂ ਕੰਮ ਕਰਨਾ, ਮੈਂ ਤਾਂ ਇਹ ਦੁਨੀਆ ਛੱਡ ਕੇ ਚਲੇ ਜਾਣਾ। ਦਿਮਾਗ ਦੇ ਉੱਪਰ ਇੰਨਾ ਜ਼ਿਆਦਾ ਬੋਝ ਸੀ। ਫੇਰ ਸੋਚਦਾ ਕਿ ਮੇਰੇ ਮਾਂ-ਬਾਪ ਦਾ ਕੀ ਬਣੇਗਾ, ਮੇਰੇ ਮਾਂ-ਬਾਪ ਵਿਚਾਰੇ, ਉਹਨਾਂ ਦਾ ਕੀ ਕਸੂਰ ਹੈ, ਉਹਨਾਂ ਨੂੰ ਮੈਂ ਏਡੀ ਵੱਡੀ ਸਜ਼ਾ ਕਿਉਂ ਦੇਵਾਂ। ਫੇਰ ਇਹ ਕਦਮ ਪਿੱਛੇ ਕਰ ਲੈਂਦਾ। ਫੇਰ ਸੋਚਦਾ ਕਿ ਚਲੋ ਕੋਈ ਨਾ ਕੋਈ ਨੌਕਰੀ ਲੱਭਦੇ ਹਾਂ, ਤੇ ਨੌਕਰੀ ਲੱਭਣ ਲਈ ਸ਼ਹਿਰ ਚਲਿਆ ਜਾਂਦਾ। ਸ਼ਹਿਰ ਦੇ ਵਿੱਚ ਜਾ ਕੇ ਆਪਣੇ ਦੋਸਤਾਂ ਨੂੰ, ਆਪਣੇ ਸੱਜਣਾਂ ਨੂੰ ਕਹਿੰਦਾ ਕਿ ਮੈਨੂੰ ਕੋਈ ਨਾ ਕੋਈ ਨੌਕਰੀ ਦਵਾ ਦਿਓ, ਤੇ ਬਹੁਤ ਥਾਈਂ ਜਾ ਕੇ ਨੌਕਰੀ ਮੰਗਦਾ, ਪਰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਥੱਕ ਹਾਰ ਕੇ ਘਰ ਵਾਪਸ ਆ ਜਾਂਦਾ। ਇਸੇ ਤਰ੍ਹਾਂ 10-12 ਦਿਨ ਬੀਤ ਜਾਂਦੇ ਨੇ, ਪਰ ਕੋਈ ਵੀ ਕੰਮ ਨਹੀਂ ਬਣਦਾ। ਇੱਕ ਦਿਨ ਉਸ ਦਾ ਪਿਓ ਕਹਿੰਦਾ ਕਿ ਬੇਟਾ ਵੀ ਹੁਣ ਤੂੰ ਕੰਮ ਲੱਗ ਜਾ, ਮੈਂ ਬਹੁਤ ਕਮਾ ਲਿਆ, ਹੁਣ ਮੈਂ ਬਹੁਤ ਹੀ ਜ਼ਿਆਦਾ ਬਜ਼ੁਰਗ ਹੋ ਚੁੱਕਿਆ, ਮੈਨੂੰ ਕੰਮ ਬਹੁਤ ਔਖਾ ਲੱਗਦਾ। ਉਹ ਆਪਣੇ ਪਿਤਾ ਨੂੰ ਕਹਿੰਦਾ ਕਿ ਮੈਂ ਨੌਕਰੀ ਲੱਭ ਰਿਹਾ ਪਰ ਨੌਕਰੀ ਮਿਲ ਨਹੀਂ ਰਹੀ, ਮੈਂ ਕੀ ਕਰਾਂ। ਉਸ ਦਾ ਪਿਤਾ ਵੀ ਵਿਚਾਰਾ ਬਹੁਤ ਪਰੇਸ਼ਾਨ ਹੁੰਦਾ। ਇੱਕ ਦਿਨ ਉਹ ਨੌਕਰੀ ਲੱਭਣ ਲਈ ਫੇਰ ਸ਼ਹਿਰ ਚਲਿਆ ਜਾਂਦਾ ਹੈ। ਸ਼ਹਿਰ ਜਾ ਕੇ ਬਹੁਤ ਥਾਈਂ ਪੁੱਛਦਾ ਕਿ ਕਿਸੇ ਨੂੰ ਕੋਈ ਵੀ ਕੰਮ ਦੀ ਜ਼ਰੂਰਤ ਹੋਵੇ ਤੇ ਮੈਂ ਕਰ ਦਾਂਗਾ, ਪਰ ਯਕੀਨ ਮੰਨਿਓ ਕੋਈ ਵੀ ਕੰਮ ਨਾ ਮਿਲਿਆ। ਥੱਕ ਹਾਰ ਕੇ ਘਰ ਵਾਪਸ ਆਇਆ।
ਉਸ ਦੀ ਮਾਂ ਪੁੱਛਦੀ ਹੈ, ਪੁੱਤ ਕੋਈ ਕੰਮ ਮਿਲਿਆ? ਤੇ ਪਹਿਲਾਂ ਅੱਕਿਆ ਹੋਇਆ ਸੀ, ਕਹਿੰਦਾ ਕਿ ਕੋਈ ਕੰਮ ਨਹੀਂ ਮਿਲਿਆ, ਮੈਂ ਨਹੀਂ ਕੋਈ ਕੰਮ ਕਰਨਾ। ਤੇ ਕਹਿੰਦਾ ਕਿ ਅੱਜ ਤੋਂ ਬਾਅਦ ਮੈਂ ਘਰੇ ਨਹੀਂ ਆਉਂਗਾ, ਜੇ ਮੇਰੇ ਕੋਲ ਕੰਮ ਹੈ ਨਹੀਂ। ਘਰ ਵੀ ਇਹੀ ਪੁੱਛਦੇ ਨੇ ਕਿ ਕੰਮ ਕਰ ਲੈ, ਕੰਮ ਕਰ ਲੈ, ਕੰਮ ਹੀ ਨਹੀਂ ਮਿਲਦਾ, ਕਿੱਥੋਂ ਕਰਾਂ? ਇੰਨੀ ਗੱਲ ਕਹਿ ਕੇ ਬਾਹਰ ਨੂੰ ਚਲਿਆ ਜਾਂਦਾ ਹੈ। ਬਾਹਰ ਉਸ ਦਾ ਇੱਕ ਦੋਸਤ ਉਸ ਨੂੰ ਮਿਲਦਾ ਹੈ ਤੇ ਪੁੱਛਦਾ, ਕੀ ਗੱਲ, ਅੱਜ ਬਹੁਤ ਹੀ ਪਰੇਸ਼ਾਨ ਲੱਗਦਾ? ਉਹ ਕਹਿੰਦਾ ਕਿ ਮੈਂ ਕੀ ਕਰਾਂ, ਕੰਮ ਮੇਰੇ ਕੋਲ ਹੈ ਨਹੀਂ, ਘਰ ਦੇ ਕਹਿੰਦੇ ਨੇ ਕੰਮ ਕਰ ਲੈ, ਮੈਨੂੰ ਵੀ ਪਤਾ ਹੈ ਕੰਮ ਕਰਨਾ ਜ਼ਰੂਰੀ ਹੈ, ਪਰ ਕੰਮ ਹੋਵੇ ਵੀ। ਉਸ ਦਾ ਦੋਸਤ ਰੱਬ ਨੂੰ ਬਹੁਤ ਮੰਨਦਾ ਸੀ, ਪੀਰਾਂ ਫਕੀਰਾਂ ਨੂੰ ਬਹੁਤ ਮੰਨਦਾ ਸੀ। ਉਹ ਕਹਿੰਦਾ ਕਿ ਚੱਲ ਕੋਈ ਨਹੀਂ, ਜਦੋਂ ਸਾਰੇ ਰਸਤੇ ਬੰਦ ਹੋ ਜਾਣ ਤੇ ਫਿਰ ਪੀਰ ਮੁਰਸ਼ਦ ਕੋਈ ਨਾ ਕੋਈ ਰਾਹ ਵਿਖਾਉਂਦੇ ਨੇ, ਤੂੰ ਏਦਾਂ ਕਰ, ਮੇਰੇ ਨਾਲ ਚੱਲ, ਆਪਾਂ ਪੀਰਾਂ ਫਕੀਰਾਂ ਦੇ ਮੱਥਾ ਟੇਕ ਕੇ ਆਉਂਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਕੋਈ ਨਾ ਕੋਈ ਰਸਤਾ ਦਿਖਾਓ, ਅਸੀਂ ਬਹੁਤ ਪਰੇਸ਼ਾਨ ਆ। ਤੇ ਉਹ ਦੋਵੇਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਚਲੇ ਜਾਂਦੇ ਨੇ। ਉੱਥੇ ਇੱਕ ਬਜ਼ੁਰਗ ਫਕੀਰ ਸੀ ਜੋ ਕਿ ਸਾਰਿਆਂ ਨੂੰ ਰਾਹ ਪਾਉਂਦਾ ਸੀ। ਉਹ ਦੇਖਦਾ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ, ਆਪਣੇ ਕੋਲ ਬੁਲਾਉਂਦਾ ਤੇ ਕਹਿੰਦਾ, ਕੀ ਗੱਲ ਪੁੱਤਰੋ, ਬਹੁਤ ਪਰੇਸ਼ਾਨ ਲੱਗ ਰਹੇ ਹੋ? ਤਾਂ ਉਹ ਕਹਿੰਦਾ, ਬਾਬਾ ਜੀ ਘਰ ਦੇ ਵਿੱਚ ਕਲੇਸ਼ ਬਹੁਤ ਹੈ, ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲਦੀ ਤੇ ਮੇਰਾ ਵਿਆਹ ਕਰਨਾ ਚਾਹੁੰਦੇ ਨੇ ਤੇ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਕੋਲ ਕੋਈ ਵੀ ਕੰਮ ਹੈ ਨਹੀਂ ਤੇ ਜਿੱਧਰ ਵੀ ਕੋਈ ਕੰਮ ਲੈਣ ਜਾਣਾ ਉਹ ਕੰਮ ਬਣਦਾ ਹੀ ਨਹੀਂ, ਦੱਸੋ ਮੈਂ ਕੀ ਕਰਾਂ, ਮੇਰਾ ਕੀ ਕਸੂਰ ਹੈ, ਮੇਰੀ ਕਿਸਮਤ ਬਹੁਤ ਮਾੜੀ ਹੈ, ਰੱਬ ਮੇਰੇ ਪਿੱਛੇ ਪੈ ਗਿਆ। ਬਜ਼ੁਰਗ ਫਕੀਰ ਕਹਿੰਦਾ ਕਿ ਬਸ ਇੰਨੀ ਕੁ ਗੱਲ, ਤੈਨੂੰ ਕੰਮ ਚਾਹੀਦਾ, ਤੈਨੂੰ ਰੋਜ਼ਗਾਰ ਚਾਹੀਦਾ, ਤੈਨੂੰ ਇੱਕ ਅਜਿਹਾ ਤਰੀਕਾ ਦੱਸਦੇ ਹਾਂ, ਪੀਰਾਂ ਫਕੀਰਾਂ ਨੂੰ ਇਹ ਚੀਜ਼ ਚੜਾਉਣੀ ਹੈ ਤੇ ਤੈਨੂੰ ਕੰਮ ਵੀ ਮਿਲ ਜੇਗਾ, ਤੇਰੇ ਕੋਲੇ ਪੈਸੇ ਦੀ ਬਰਕਤ ਵੀ ਆਏਗੀ, ਬਸ ਫਕੀਰਾਂ ਕੋਲੋਂ ਮੰਗਣਾ ਆਉਣਾ ਚਾਹੀਦਾ। ਲੜਕਾ ਕਹਿੰਦਾ ਕਿ ਬਾਬਾ ਜੀ ਛੇਤੀ ਦੱਸੋ ਕੀ ਕੰਮ ਹੈ, ਕੀ ਚੜਾਉਣਾ, ਮੈਂ ਅੱਜ ਹੀ ਲੈ ਕੇ ਆਉਣਾ ਤੇ ਪੀਰਾਂ ਫਕੀਰਾਂ ਨੂੰ ਚੜਾ ਦਿੰਨਾ। ਤਾਂ ਉਹ ਕਹਿੰਦਾ ਕਿ ਨਹੀਂ, ਇੱਥੋਂ ਚੜਾਉਣਾ ਕੁਝ ਨਹੀਂ, ਤੈਨੂੰ ਮੈਂ ਇੱਕ ਚੀਜ਼ ਦਿੰਨਾ। ਉਹ ਬਜ਼ੁਰਗ ਫਕੀਰ ਅੰਦਰੋਂ ਜਾ ਕੇ ਇੱਕ ਜਿੰਦਰਾ ਲੈ ਕੇ ਆਉਂਦਾ ਜੋ ਕਿ ਬੰਦ ਕੀਤਾ ਹੋਇਆ ਸੀ। ਉਹ ਤਾਲਾ ਉਸ ਲੜਕੇ ਨੂੰ ਦੇ ਦਿੰਦਾ ਤੇ ਕਹਿੰਦਾ ਕਿ ਪੁੱਤ ਹੁਣ ਇਹਨੂੰ ਖੋਲ। ਤਾਂ ਉਹ ਕਹਿੰਦਾ, ਬਾਬਾ ਜੀ ਮੇਰੇ ਕੋਲ ਚਾਬੀ ਹੈ ਨਹੀਂ, ਚਾਬੀ ਤੋਂ ਬਿਨਾਂ ਮੈਂ ਕਿਵੇਂ ਖੋਲ ਸਕਦਾ? ਬਜ਼ੁਰਗ ਫਕੀਰ ਕਹਿੰਦਾ ਕਿ ਇੱਕ ਵਾਰ ਟਰਾਈ ਕਰਕੇ ਦੇਖ, ਖੁੱਲੇਗਾ। ਉਹ ਲੜਕਾ ਬਹੁਤ ਹੀ ਜ਼ਿਆਦਾ ਦਿਮਾਗ ਲਾਉਂਦਾ ਪਰ ਉਹ ਜਿੰਦਰਾ ਨਹੀਂ ਖੁੱਲਦਾ। ਲੜਕਾ ਸੋਚਦਾ ਕਿ ਸ਼ਾਇਦ ਫਕੀਰ ਕੋਲ ਕੋਈ ਜਾਦੂ ਹੋਏਗਾ, ਉਹਦੇ ਨਾਲ ਸਭ ਕੁਝ ਠੀਕ ਹੋ ਜਾਏਗਾ, ਇਹ ਤਾਲਾ ਖੁੱਲ ਜਾਏਗਾ, ਪਰ ਉਹ ਕੋਈ ਜਾਦੂ ਵਗੈਰਾ ਨਹੀਂ ਸਿਖਾਉਣਾ ਚਾਹੁੰਦਾ ਸੀ। ਉਹ ਲੜਕਾ ਥੱਕ ਹਾਰ ਜਾਂਦਾ ਤੇ ਕਹਿੰਦਾ ਕਿ ਨਹੀਂ ਬਾਬਾ, ਇਹ ਨਹੀਂ ਖੁੱਲਦਾ ਜਿੰਨਾ ਚਿਰ ਚਾਬੀ ਨਹੀਂ ਮਿਲਦੀ। ਉਹ ਬਜ਼ੁਰਗ ਫਕੀਰ ਚਾਬੀ ਕੱਢਦਾ ਤੇ ਉਹਨੂੰ ਦੇ ਦਿੰਦਾ ਤੇ ਚਾਬੀ ਦੇ ਨਾਲ ਉਹ ਤਾਲਾ ਖੁੱਲ ਜਾਂਦਾ। ਜਦੋਂ ਤਾਲਾ ਖੁੱਲਦਾ ਤਾਂ ਉਹ ਬਜ਼ੁਰਗ ਫਕੀਰ ਕਹਿੰਦਾ ਕਿ ਪੁੱਤ, ਇਹ ਤਾਲਾ ਮੈਂ ਤੈਨੂੰ ਤਾਂ ਦਿੱਤਾ ਸੀ ਕਿਉਂਕਿ ਇਹ ਤਾਲਾ ਤੇਰੀ ਬੰਦ ਕਿਸਮਤ ਦਾ ਤਾਲਾ ਹੈ, ਤੇਰੀ ਕਿਸਮਤ ਵੀ ਇਸੇ ਤਰ੍ਹਾਂ ਬੰਦ ਹੋ ਚੁੱਕੀ ਹੈ, ਜੋ ਤੈਨੂੰ ਬਹੁਤ ਹੀ ਮਾੜੀ ਲੱਗ ਰਹੀ ਹੈ, ਤੇ ਜੇ ਤੂੰ ਇਹਨੂੰ ਖੋਲ੍ਹਣਾ ਚਾਹੁੰਦਾ ਤਾਂ ਤੈਨੂੰ ਮਿਹਨਤ ਦੀ ਚਾਬੀ ਤਾਂ ਲਾਉਣੀ ਪਏਗੀ, ਫੇਰ ਹੀ ਇਹ ਖੁੱਲ੍ਹੇਗਾ। ਅੱਗੋਂ ਉਹ ਲੜਕਾ ਜਵਾਬ ਦਿੰਦਾ ਕਿ ਬਾਬਾ ਜੀ, ਮੈਂ ਮਿਹਨਤ ਕਰਨਾ ਚਾਹੁੰਦਾ, ਪਰ ਮਿਹਨਤ ਕਰਨ ਲਈ ਕੋਈ ਕੰਮ ਵੀ ਤਾਂ ਹੋਵੇ। ਬਜ਼ੁਰਗ ਫਕੀਰ ਕਹਿੰਦਾ ਕਿ ਮੈਨੂੰ ਪਤਾ ਸੀ ਤੂੰ ਇਹ ਸਵਾਲ ਕਰੇਗਾ, ਤਾਂ ਹੀ ਤੂੰ ਇੱਥੇ ਆਇਆ। ਪਰ ਫਕੀਰ ਉਸ ਸਵਾਲ ਦਾ ਜਵਾਬ ਦਿੰਦਾ ਕਿ ਕੰਮ ਵੀ ਤੈਨੂੰ ਮਿਲੇਗਾ, ਇੱਕ ਗੱਲ ਯਾਦ ਰੱਖੀ, ਆਪਣੇ ਪੀਰ ਤੇ ਆਪਣੇ ਮੁਰਸ਼ਿਦ ਤੇ ਯਕੀਨ ਰੱਖੀ, ਉਹ ਕੰਮ ਵੀ ਦੇਵੇਗਾ। ਉਹ ਆਪਣੇ ਪੀਰ ਮੁਰਸ਼ਿਦ ਦੇ ਮੱਥਾ ਟੇਕ ਕੇ ਘਰ ਵਾਪਸ ਚਲਿਆ ਜਾਂਦਾ ਹੈ। ਉਹ ਫਕੀਰ ਦੀ ਉਹਨੂੰ ਗੱਲ ਸਮਝ ਆ ਚੁੱਕੀ ਸੀ ਕਿ ਰੱਬ ਤੇ ਯਕੀਨ ਰੱਖਣਾ, ਰੱਬ ਕੰਮ ਦੇਗਾ ਤੇ ਮਿਹਨਤ ਦੀ ਚਾਬੀ ਲਾਉਣੀ ਹੈ ਤੇ ਜ਼ਿੰਦਰਾ ਖੁੱਲ੍ਹ ਜੇਗਾ। ਉਸੇ ਤਰ੍ਹਾਂ ਹੁੰਦਾ। ਰਾਤ ਨੂੰ ਸੁੱਤਾ ਪਿਆ ਸੀ ਤੇ ਦਿਮਾਗ ਦੇ ਵਿੱਚ ਅਚਾਨਕ ਆਉਂਦਾ ਕਿ ਆਪਣਾ ਕੰਮ ਸ਼ੁਰੂ ਕਰਦਾ। ਅਗਲੇ ਦਿਨ ਕੜ੍ਹੀ ਚੌਲ ਦਾ ਆਪਣਾ ਕੰਮ ਸ਼ੁਰੂ ਕਰਦਾ, ਮਿਹਨਤ ਨਾਲ ਸਿੱਖਦਾ, ਮਿਹਨਤ ਨਾਲ ਬਣਾਉਂਦਾ ਤੇ ਕੰਮ ਹੌਲੀ ਹੌਲੀ ਚੱਲ ਪੈਂਦਾ ਤੇ ਪੈਸੇ ਵੀ ਵਧੀਆ ਬਣਨ ਲੱਗ ਜਾਂਦੇ ਨੇ। ਤੇ ਲੋਕ ਜਿਹੜੇ ਟੋਟਕਿਆਂ ਦੇ ਚੱਕਰ 'ਚ ਫਿਰਦੇ ਨੇ, ਲੋਕਾਂ ਨੂੰ ਉਪਾਅ ਦੱਸਦੇ ਫਿਰਦੇ ਨੇ, ਉਹਦੇ ਨਾਲ ਕੁਝ ਨਹੀਂ ਹੋਣਾ। ਮਿਹਨਤ ਦੀ ਚਾਬੀ ਲਾਉਣੀ ਪਏਗੀ, ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਣਾ ਪਏਗਾ, ਸਾਰੇ ਕੰਮ ਵੀ ਬਣਨਗੇ, ਬਰਕਤ ਵੀ ਹੋਏਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।